ਤੁਹਾਡਾ ਦੋਸਤ ਪਰਵੇਜ਼ ਬੱਟ ਜੱਗ ਪੰਜਾਬੀ ਨਿਊਜ਼ ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਅ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਾਲੇ ਪੀਲੀਏ ਦੇ ਨਾਲ ਜਿਹੜੀ ਦੁਨੀਆ ਬਹੁਤ ਅੱਜ ਕੱਲ੍ਹ ਜਿਹੜੀ ਸ਼ਿਕਾਰ ਹੋ ਚੁੱਕੀ ਕਾਲੇ ਪੀਲੀਏ ਦੀ, ਹੈ ਨਾ, ਤੇ ਬਹੁਤ ਲੰਬਾ ਸਮਾਂ ਜਿਹੜੀਆਂ ਇਸ ਚੀਜ਼ ਦੀਆਂ ਦਵਾਈਆਂ ਜਿਹੜੀਆਂ ਆਪਣੀਆਂ ਸਾਇੰਸ, ਮੈਡੀਕਲ ਸਾਇੰਸ ਜਿਹੜੀ ਦੱਸਦੀ ਹੈ, ਬਹੁਤ ਲੰਬੇ ਸਮਾਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਟੈਬਲੇਟ ਹੈ ਇਹਦੀਆਂ ਖਾਣੀਆਂ ਪੈਂਦੀਆਂ ਨਾ। ਤੇ ਇਹ ਵੀਰ ਜੀ ਸਾਡੇ ਨਾਲ ਨੇ, ਇਹਨਾਂ ਦਾ ਦਾਅਵਾ ਕਿ ਅਸੀਂ ਧਾਗਾ ਪਾਉਣ ਦੇ ਨਾਲ ਜਿਹੜੀ ਆ ਇਹ ਅ, ਕਾਲੇ ਪੀਲੀਏ ਦੀ ਬਿਮਾਰੀ ਦੂਰ ਕਰਦੇ ਨੇ। ਸਾਰੀ ਗੱਲਬਾਤ ਆਪਾਂ ਇਹਨਾਂ ਦੇ ਨਾਲ ਹੀ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਜੀ ਤੁਹਾਡਾ ਜੱਗ ਪੰਜਾਬੀ ਨਿਊਜ਼ ਤੇ।
ਨਮਸਕਾਰ ਜੀ।
ਨਮਸਕਾਰ ਜੀ। ਅੱਛਾ ਸਰ, ਜਿਹੜਾ ਧਾਗੇ ਦੇ ਨਾਲ ਤੁਸੀਂ ਕਾਲਾ ਪੀਲੀਆ ਦੂਰ ਕਰਦੇ ਆ ਨਾ, ਉਹਦਾ ਕੀ ਪ੍ਰੋਸੈਸ ਕੀ ਆ? ਮਤਲਬ ਪਹਿਲਾਂ ਉਹ ਧਾਗੇ ਪਾਉਣ ਦੇ ਨਾਲ, ਮਤਲਬ ਸਾਇੰਸ ਤਾਂ ਇਸ ਚੀਜ਼ ਨੂੰ ਮੰਨਦੀ ਨਹੀਂ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਧਾਗੇ ਪਾਉਣ ਦੇ ਨਾਲ ਇਹ ਮਰੀਜ਼ ਠੀਕ ਹੁੰਦੇ ਆ ਜੀ, ਔਰ ਕੀ ਪ੍ਰੋਸੈਸ ਹੁੰਦਾ ਜੀ ਇਹਦਾ?
ਇਹ ਜੀ ਧਾਗੇ ਦਾ ਮਤਲਬ ਹੈ ਜੀ ਸਾਡਾ ਜਾਣੀ ਕਿ ਇੱਕ ਤਰ੍ਹਾਂ ਦੀ ਸਾਡੀ ਦੇਸੀ ਬੂਟੀ ਹੈ ਜੀ।
ਜੀ।
ਇਹ ਧਾਗਾ ਜੀ ਆਪਣਾ ਜਿਵੇਂ ਕੋਈ ਦੇਵੀ ਦੇਵਤਿਆਂ ਵਾਲਾ ਲਾ ਲਓ, ਉਹ ਧਾਗਾ ਨਹੀਂ ਹੈ।
ਜੀ।
ਕੋਈ ਆਪਾਂ ਇਹਦੇ ਵਿੱਚ ਥੌਲਾ ਨਹੀਂ ਪਾ ਕੇ ਦਿੰਦੇ ਵੀ ਕੋਈ ਜਾਣੀ ਕਿ ਥੌਲਾ ਪਾ ਕੇ ਦਿੰਦੇ ਆ ਦੇਵੀ ਦੇਵਤਿਆਂ ਵਾਲਾ। ਇਹਦੇ ਵਿੱਚ ਸਾਡੀ ਇੱਕ ਬੂਟੀ ਹੁੰਦੀ ਹੈ।
ਜੀ।
ਉਹ ਬੂਟੀ ਜਾਣੀ ਕਿ ਧਾਗੇ ਦੇ ਵਿੱਚ ਪਰੋ ਕੇ ਉਹ ਗਲੇ ਦੇ ਵਿੱਚ ਪਾਉਣੀ ਹੁੰਦੀ ਹੈ ਜੀ।
ਜੀ। ਹੂੰ।
ਹੱਥ ਤੇ ਵੀ ਬੰਨ ਸਕਦੇ ਆ ਉਹਨੂੰ, ਪਰ ਉਹ ਧਾਗਾ ਗਾ ਜਿਹੜਾ ਉਹ ਖੁੱਲਾ ਹੋ ਜਾਂਦਾ ਹੈਗਾ ਬੰਨਣ ਨਾਲ, ਕਿਉਂਕਿ ਪਾਣੀ ਵਗੈਰਾ ਲੱਗਦਾ ਤਾਂ ਖੁੱਲਾ ਹੋ ਜਾਂਦਾ ਹੈ, ਤਾਂ ਇਸ ਕਰਕੇ ਉਹਨੂੰ ਗਲੇ 'ਚ ਹੀ ਪਾਉਣਾ ਪੈਂਦਾ ਗਾ।
ਹੂੰ। ਜੀ।
ਉਹ ਬੂਟੀ ਸਾਰੇ ਦੀ ਸਾਰੀ ਜਿੰਨ- ਜਦੋਂ ਬਾਡੀ ਦੇ ਨਾਲ ਲੱਗਦੀ ਹੈ, ਉਹ ਬੂਟੀ ਦੀ ਸਮੈਲ ਐਸੀ ਹੈ, ਉਹ ਬੰਦੇ ਜਦੋਂ ਮੰਨ ਕੇ ਚੱਲੋ ਬੰਦਾ ਹਰ ਚੌਵੀ ਘੰਟੇ ਹੱਥ ਆਪਣੇ ਕੋਲੇ ਨਹੀਂ ਕਰਕੇ ਰੱਖ ਸਕਦਾ।
ਹੂੰ। ਬਿਲਕੁਲ।
ਇਸ ਕਰਕੇ ਬੰਦਾ ਜਦੋਂ ਮੰਨ ਕੇ ਚੱਲੋ ਰਾਤ ਨੂੰ ਪੈਂਦਾ ਤਾਂ ਬਾਰਾਂ ਘੰਟੇ ਉਹਨੇ ਨੀਂਦ ਆਪਦੀ ਪੂਰੀ ਕਰਨੀ ਹੁੰਦੀ ਹੈ, ਅੱਠ ਘੰਟੇ ਲਾ ਲਓ, ਦਸ ਘੰਟੇ ਲਾ ਲਓ, ਜਦੋਂ ਵੀ ਉਹਨੇ ਆਰਾਮ ਕਰਨਾਗਾ, ਤਾਂ ਉਹ ਜਾਣੀ ਕਿ ਇਸ ਤਰ੍ਹਾਂ ਪੈਂਦਾ ਤਾਂ ਉਹਦੀ ਬਾਡੀ ਦੇ ਵਿੱਚੋਂ ਉਹਦੀ ਸਮੈਲ ਆਉਂਦੀ ਆ ਧਾਗੇ ਦੀ।
ਹੂੰ। ਹੂੰ। ਜੀ।
ਉਹ ਸਮੈਲ ਨਾਲ ਬੰਦੇ ਦੀ ਇਨਫੈਕਸ਼ਨ ਘਟਦੀ ਹੈ, ਕਿਉਂਕਿ ਮੇਨ ਜੜ ਹੈਗੀ ਆ ਜੀ ਪੀਲੀਏ ਦੀ ਇਨਫੈਕਸ਼ਨ।
ਹੂੰ।
ਇਨਫੈਕਸ਼ਨ ਤੋਂ ਹੀ ਪੀਲੀਆ ਸ਼ੁਰੂ ਹੁੰਦਾ ਹੈ।
ਹੂੰ।
ਜਿਹੜੇ ਬੰਦੇ ਜਿਵੇਂ ਸ਼ਰਾਬ ਪੀਂਦੇ ਨੇ ਜਾਂ ਕਿਸੇ ਵੀ ਕਿਸਮ ਦਾ ਨਸ਼ਾ ਕਰਦੇ ਨੇ, ਤਾਂ ਜ਼ਿਆਦਾਤਰ ਤਾਂ ਉਹਨਾਂ ਨੂੰ ਲੀਵਰ ਦੀ ਲੀਵਰ ਇਨਫੈਕਟਡ ਹੋ ਗਿਆ ਜਦੋਂ, ਤਾਂ ਇਹ ਪੀਲੀਆ ਲਾਜ਼ਮੀ ਹੋ ਜਾਣਾਗਾ।
ਜੀ। ਹੂੰ।
ਨਹੀਂ ਤਾਂ ਇਹਦੇ ਜਾਣੀ ਕਿ ਸਿੰਪਟਮ ਇਹ ਨੇਗੇ ਕਿ ਸਟਾਰਟਿੰਗ ਦੇ ਵਿੱਚ ਜਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਬੁਖਾਰ ਚੜ੍ਹਨਾ, ਬੁਖਾਰ ਚੜ੍ਹਨ ਤੋਂ ਬਾਅਦ ਪੇਟ ਦੇ ਵਿੱਚ ਦਰਦ ਹੋਣਾ, ਦਰਦ ਤੋਂ ਬਾਅਦ ਫਿਰ ਉਲਟੀ ਆਊਗੀ, ਕਈ ਵਾਰ ਉਲਟੀ ਨਹੀਂ ਆਉਂਦੀ, ਮਨ ਕੱਚਾ ਹੋਣ ਲੱਗ ਜਾਂਦਾ ਹੈ, ਕੁਝ ਵੀ ਖਾਣ ਪੀਣ ਨੂੰ ਦਿਲ ਨਹੀਂ ਕਰਦਾ।
ਹੂੰ। ਜੀ। ਹੂੰ। ਹੂੰ।
ਇਦੋਂ ਫਿਰ ਦੋ ਤਿੰਨ ਦਿਨਾਂ ਦੇ ਪ੍ਰੋਸੈਸ ਦੇ ਵਿੱਚ ਵਿੱਚ ਹੀ ਇਹ ਪੀਲੀਆ ਹੋ ਜਾਂਦਾ ਹੈ।
ਜੀ। ਤੇ ਇਹ ਜਿਹੜਾ ਧਾਗਾ ਆ ਤੁਸੀਂ ਦੱਸ ਰਹੇ ਆ, ਇਹ ਮਤਲਬ ਕਿੰਨਾ ਕੁ ਟਾਈਮ ਜਿਹੜਾ ਇਹਨੂੰ ਲੱਗ ਜਾਂਦਾ?
ਹਾਂਜੀ। ਇਹ ਜੀ ਜੇ ਤਾਂ ਮੰਨ ਕੇ ਚੱਲੋ ਵੀ ਪੀਲੀਆ ਹੈਗਾਗਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ, ਠੀਕ ਹੈ ਜੀ, ਪੀਲੀਆ ਹੈਗਾ ਪੰਜ ਪਰਸੈਂਟ ਸੱਤ ਪਰਸੈਂਟ ਜਿੰਨਾ ਵੀ ਹੈ, ਫਿਰ ਤਾਂ ਉਹ ਆ ਜਾਂਦਾ ਇੱਕ ਹਫ਼ਤੇ ਦੇ ਵਿੱਚ ਕਵਰ ਹੋ ਜਾਂਦਾਗਾ।
ਹੂੰ। ਜੀ। ਜੀ। ਅੱਛਾ।
ਭੁੱਖ ਵਗੈਰਾ ਲੱਗਣ ਲੱਗ ਜੂਗੀ, ਪੇਟ ਦਾ ਦਰਦ ਬਿਲਕੁਲ ਠੀਕ ਹੋ ਜਾਣਾ, ਇਨਫੈਕਸ਼ਨ ਘਟ ਜੂਗੀ, ਕਿਉਂਕਿ ਮੇਨ ਦੱਸਿਆ ਮੈਂ ਤੁਹਾਨੂੰ ਇਨਫੈਕਸ਼ਨ ਹੈ। ਇਨਫੈਕਸ਼ਨ ਘਟ ਗਈ ਤਾਂ ਪੀਲੀਆ ਆਪਣੇ ਆਪ ਹੀ ਘਟਣਾ ਹੈਗਾ।
ਇਨਫੈਕਸ਼ਨ ਨਾਲ ਹੀ ਪੀਲੀਆ ਵੱਧਦਾ। ਇਹਦੇ ਵਿੱਚ ਖਾਣਾ ਪੀਣਾ ਬੰਦੇ ਦਾ ਪ੍ਰੋਪਰ ਹੋ ਜਾਂਦਾ, ਨਾਰਮਲ ਹੋ ਜਾਂਦਾ ਬੰਦਾ, ਮੰਨ ਕੇ ਚੱਲੋ ਪੀਲੀਆ ਹੋ ਗਿਆ, ਇੱਕ ਹਫ਼ਤੇ ਦੇ ਵਿੱਚ ਵਿੱਚ ਬੰਦੇ ਨੂੰ ਜਦੋਂ ਆਪਣਾ ਧਾਗਾ ਪੈ ਗਿਆ, ਤੀਜੇ ਦਿਨ ਫਰਕ ਪੈਣ ਲੱਗ ਜਾਂਦਾ ਬੰਦੇ।
ਅੱਛਾ ਜੀ।
ਤਿੰਨ ਦਿਨਾਂ ਦੇ ਵਿੱਚ ਵਿੱਚ ਲੱਤਾਂ ਬਾਹਾਂ ਦੁੱਖ ਨੂੰ ਹਟ ਜਾਣਗੀਆਂ ਬੰਦੇ ਦੀਆਂ, ਕੋਈ ਵੀਕਨੈਸ ਨਹੀਂ ਮਹਿਸੂਸ ਹੋਊਗੀ।
ਓਕੇ।
ਹਾਂਜੀ।
ਇਹ ਇਹਦੇ ਨਾਲ ਨਾਲ ਕੋਈ ਮੈਡੀਸਨ ਵੀ ਖਾਣੀ ਪੈਂਦੀ?
ਹਾਂਜੀ, ਉਹਦੇ ਵਾਸਤੇ ਆਪਾਂ ਮੈਡੀਸਨ ਤਾਂ ਜੀ ਦੇਖੋ ਆਪਣੀ ਆਯੁਰਵੈਦਿਕ ਦਵਾਈ ਹੈ, ਦੇਸੀ ਦਵਾਈ ਦਿੰਨੇ ਆਪਾਂ। ਦੇਸੀ ਦਵਾਈ, ਉਹੀ ਦਵਾਈ ਅਸੀਂ ਨਾਰਮਲ ਪੀਲੀਏ ਵਾਸਤੇ ਦਿੰਨੇ ਆ, ਉਹੀ ਦਵਾਈ ਅਸੀਂ ਕਾਲੇ ਪੀਲੀਏ ਵਾਸਤੇ ਦਿੰਨੇ ਆ।
ਜੀ।
ਜੇ ਤਾਂ ਨਾਰਮਲ ਪੀਲੀਆ ਫਿਰ ਤਾਂ ਅਸੀਂ ਸਿਰਫ ਜੀ ਚਾਰ ਦਿਨਾਂ ਦੀ ਦਵਾਈ, ਜੇ ਜ਼ਿਆਦੇ ਆ ਪੀਲੀਆ ਤਾਂ ਇੱਕ ਹਫ਼ਤੇ ਦੀ ਦਵਾਈ, ਇੱਕ ਧਾਗਾ। ਇੱਕ ਹਫ਼ਤੇ ਬਾਅਦ ਚਾਹੇ ਟੈਸਟ ਨਾ ਵੀ ਕਰਾਓ, ਤੁਹਾਡਾ ਪੀਲੀਆ ਜਮਾ ਨਾਰਮਲ ਹੋ ਜਾਣਾ ਤੇ ਦੁਬਾਰੇ ਸਾਡੀ ਗਾਰੰਟੀ ਹੈ ਪੀਲੀਆ ਨਹੀਂ ਹੋਊਗਾ ਜ਼ਿੰਦਗੀ 'ਚ।
ਅੱਛਾ ਜੀ।
ਹਾਂਜੀ। ਕਈ ਵਾਰੀ ਇੱਕ ਹੋਰ ਹੈ ਜੀ, ਕਈ ਵਾਰੀ ਕਿਸੇ ਜਨਮ ਲੈਂਦੇ ਬੱਚੇ ਨੂੰ ਪੀਲੀਆ ਹੋ ਜੇ, ਕਿਉਂਕਿ ਜਨਮ ਲੈਂਦੇ ਬੱਚੇ ਨੂੰ ਪੀਲੀਆ ਲਾਜ਼ਮੀ ਹੁੰਦਾ ਹੀ ਹੁੰਦਾ ਹੈਗਾ। ਸੌ ਦੇ ਵਿੱਚੋਂ ਨੱਬੇ ਬੱਚੇ ਮੰਨ ਕੇ ਚੱਲੋ ਉਹਨਾਂ ਨੂੰ ਪੀਲੀਆ ਹੋਊਗਾ ਹੋਊਗਾ, ਦਸ ਬੱਚਿਆਂ ਨੂੰ ਬੇਸ਼ੱਕ ਨਾ ਹੋਵੇ।
ਅੱਛਾ ਜੀ।
ਠੀਕ ਹੈ। ਹਾਂਜੀ, ਨੱਬੇ ਬੱਚਿਆਂ ਨੂੰ ਪੀਲੀਆ ਹੋਊਗਾ ਹੀ ਹੋਊਗਾ। ਸਾਡੇ ਕੋਲੇ ਜੀ ਚਾਹੇ ਬੱਚਾ ਇੱਕ ਦਿਨ ਦਾ, ਚਾਹੇ ਦੋ ਦਿਨ ਦਾ, ਚਾਹੇ ਦਸ ਦਿਨਾਂ ਦਾ, ਚਾਹੇ ਮਹੀਨੇ ਦਾ ਬੱਚੇ ਨੂੰ ਪੀਲੀਆ ਹੋ ਜੇ, ਸਾਡੀ ਗਾਰੰਟੀ ਹੈ ਤਿੰਨ ਦਿਨਾਂ ਦੇ ਵਿੱਚ ਬੱਚੇ ਦਾ ਪੀਲੀਆ ਠੀਕ ਹੈ।
ਅੱਛਾ ਜੀ।
ਤਿੰਨ ਦਿਨਾਂ 'ਚ।
ਕੀ ਬਾਤ ਹੈ ਜੀ, ਗਾਰੰਟੀ ਲੈਂਦੇ ਆ ਜੀ ਵੀ ਬੱਚੇ ਦਾ ਤਿੰਨ ਦਿਨਾਂ 'ਚ ਪੀਲੀਆ, ਔਰ ਜਿਹੜੇ ਵੱਡੇ ਜਿਹੜੇ ਪੀਲਾ ਵਧਿਆ ਆ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਰਿਕਵਰ ਹੋ ਜਾਏਗਾ।
ਹਾਂਜੀ, ਹਾਂਜੀ। ਜੇ ਹੈਗਾ ਜੀ ਕਾਲਾ ਪੀਲੀਆ ਕਿਸੇ ਨੂੰ ਕਾਲੇ ਪੀਲੀਏ ਦੀ ਬੰਦਾ ਜਿਵੇਂ ਕਾਲੇ ਪੀਲੀਏ ਦਾ ਪਤਾ ਕੀ ਹੁੰਦਾ ਜੀ, ਇਹਦਾ ਪਤਾ ਨਹੀਂ ਲੱਗਦਾ ਬੰਦੇ ਨੂੰ।
ਜੀ, ਹੂੰ।
ਜਾਂ ਤਾਂ ਬੰਦਾ ਸਾਡੇ ਕੋਲ ਜੀ ਇਦਾਂ ਦੇ ਕੇਸ ਆਉਂਦੇ ਨੇ, ਜਾਂ ਤਾਂ ਬੰਦਾ ਅੱਖ ਦਾ ਆਪਰੇਸ਼ਨ ਕਰਾਉਣ ਗਿਆ ਉੱਥੇ, ਕਿਉਂਕਿ ਕਾਲਾ ਪੀਲੀਆ ਜੀ ਅੱਜ ਜਮਾ ਮੇਨ ਬਣ ਚੁੱਕਿਆ ਹੈਗਾ ਮੈਡੀਕਲ ਦੇ ਵਿੱਚ। ਜਿੱਥੇ ਮਰਜ਼ੀ ਚਲੇ ਜਾਓ, ਕੋਈ ਵੀ ਤੁਸੀਂ ਚੈੱਕਅਪ ਕਰਾਓਗੇ, ਡਾਕਟਰ ਕੋਲੇ ਜਾਓਗੇ, ਕੋਈ ਵੀ ਪ੍ਰੋਬਲਮ ਹੈ ਤਾਂ ਮੇਨ ਤੁਹਾਡਾ ਕਾਲਾ ਪੀਲੀਆ ਲਾਜ਼ਮੀ ਟੈਸਟ ਹੋਊਗਾ, ਹੈਪੇਟਾਈਟਸ ਸੀ ਤੁਹਾਡਾ ਟੈਸਟ ਹੋਣਾ ਹੀ ਹੋਣਾ ਹੈਗਾ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਜੀ ਇਹ ਤੁਹਾਨੂੰ ਕੰਮ ਕਰਦੇ?
ਇਹ ਜੀ ਸਾਨੂੰ, ਮੈਨੂੰ ਤਾਂ ਜੀ ਮਤਲਬ ਮੇਰਾ ਐਕਸਪੀਰੀਅੰਸ ਹੈਗਾ ਜੀ ਘੱਟ ਤੋਂ ਘੱਟ ਪੰਦਰਾਂ ਸਾਲ ਦਾ, ਪਰ ਜਿਵੇਂ ਛੋਟੇ ਹੁੰਦਿਆਂ ਤੋਂ ਜਿਵੇਂ ਮੇਰੇ ਡੈਡੀ ਸੀਗੇ, ਡੈਡੀ ਵਰਗਿਆਂ ਤੋਂ ਹੀ ਅਸੀਂ ਇਹ ਕੰਮ ਸਿੱਖੇ ਆ।
ਹੂੰ। ਅੱਛਾ ਜੀ।
ਹਾਂਜੀ।
ਤੁਹਾਡੇ ਫਾਦਰ ਸਾਹਿਬ ਵੀ ਕੰਮ ਕਰਦੇ?
ਫਾਦਰ ਸਾਹਿਬ ਵੀ ਮੇਰੇ ਇਹੀ ਕੰਮ ਕਰਦੇ ਸੀ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੂੰ ਪੰਦਰਾਂ ਸਾਲ ਹੋ ਗਏ।
ਤੇ ਉਸ ਤੋਂ ਬਾਅਦ ਤੁਸੀਂ ਕਰਦੇ?
ਹਾਂਜੀ।
ਤੇ ਕਿੱਥੋਂ ਕਿੱਥੋਂ ਤੱਕ ਮਰੀਜ਼ ਜਿਹੜੇ ਤੁਹਾਡੇ ਕੋਲ?
ਸਾਡੇ ਕੋਲੇ ਜੀ ਐ ਮੰਨ ਕੇ ਚੱਲੋ ਲੁਧਿਆਣਾ, ਜਲੰਧਰ, ਫਰੀਦਕੋਟ, ਮੋਗਾ, ਬਠਿੰਡਾ, ਆਲ ਓਵਰ ਪੰਜਾਬ ਸਾਡੇ ਕੋਲ ਜੀ।
ਆਲ ਓਵਰ ਪੰਜਾਬ ਤੋਂ?
ਇੱਥੋਂ ਤੱਕ ਕਿ ਸਾਡੇ ਕੋਲ ਖੁਦ ਡਾਕਟਰ ਵੀ ਜਿਹੜੇ ਕਿ ਜਾਣੀ ਕਿ ਸਾਨੂੰ ਦੱਸਦੇ ਨਹੀਂ ਵੀ ਅਸੀਂ ਖੁਦ ਡਾਕਟਰ ਹਾਂ। ਭਦੌੜ ਤੋਂ ਸਾਡੇ ਕੋਲ ਇੱਕ ਡਾਕਟਰ ਆਉਂਦੇ ਸੀਗੇ।
ਅੱਛਾ।
ਉਹਨਾਂ ਨੇ ਜੀ ਵਿੱਚ, ਕਿਉਂਕਿ ਦੇਖੋ ਜੀ ਅੱਡ ਅੱਡ ਪ੍ਰੋਸੈਸ ਹੁੰਦਾਗਾ ਹਰੇਕ ਦਵਾਈ ਦਾ, ਅਸੀਂ ਕਿਵੇਂ ਖਵਾਉਣੀ ਹੈ, ਦੂਸਰੇ ਡਾਕਟਰ ਕਿਵੇਂ ਖਵਾ ਰਹੇ ਨੇ, ਠੀਕ ਹੈ ਜੀ, ਅੱਡ ਅੱਡ ਪ੍ਰੋਸੈਸ ਹੁੰਦਾਗਾ, ਕੋਈ ਦੋ ਮਹੀਨੇ ਖਵਾਉਂਦਾ, ਕੋਈ ਤਿੰਨ ਮਹੀਨੇ ਖਵਾਉਂਦਾ, ਪਰ ਅਸੀਂ ਕਹਿੰਦੇ ਆ ਜੀ ਸਾਡੇ ਕੋਲੋਂ ਕੇਰਾ ਇੱਕ ਵਾਰੀ ਇੱਕ ਮਹੀਨਾ ਖਾਓ ਦਵਾਈ, ਇੱਕ ਮਹੀਨੇ ਦੇ ਵਿੱਚ ਫਰਕ ਪੈ ਜਾਣਾ ਤੁਹਾਨੂੰ।
ਠੀਕ ਹੈ ਜੀ?
ਪੀਲੀਏ।
ਹਾਂਜੀ, ਕਾਲੇ ਪੀਲੀਏ ਦਾ ਇੱਕ ਮਹੀਨਾ ਦਵਾਈ ਖਾਓ ਸਾਡੇ ਕੋਲੋਂ, ਇੱਕ ਮਹੀਨਾ ਧਾਗੇ ਪਵਾਓ, ਕਿਉਂਕਿ ਦੇਖੋ ਜੀ, ਇਹਦੇ ਟੈਸਟ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਨੇ। ਘੱਟ ਤੋਂ ਘੱਟ ਸਤਾਰਾਂ ਅਠਾਰਾਂ ਸੌ ਰੁਪਏ ਤੋਂ ਟੈਸਟ ਇਹਦੇ, ਜਾਣੀ ਕਿ ਜਿਹੜੇ ਮੇਨ ਟੈਸਟ ਨੇ ਕਾਲੇ ਪੀਲੀਏ ਦੇ, ਉਹ ਸ਼ੁਰੂ ਹੋ ਜਾਂਦੇ ਨੇ। ਵਿੱਚ ਤਾਂ ਦੋ ਸੌ ਦਾ ਟੈਸਟ ਹੋ ਜਾਂਦਾ, ਪੰਜ ਸੌ ਦੇ ਵੀ ਹੋ ਜਾਂਦੇ, ਸੱਤ ਸੌ ਦੇ, ਹਜ਼ਾਰ ਦੇ ਵੀ ਹੋ ਜਾਂਦੇ ਨੇ, ਪਰ ਸਤਾਰਾਂ ਅਠਾਰਾਂ ਸੌ ਦਾ ਮੇਨ ਟੈਸਟ ਹੁੰਦਾ ਜੀ।
ਬਿਲਕੁਲ।
ਉਹ ਟੈਸਟ ਬੰਦਾ ਹਰੇਕ ਕਰਾ ਨਹੀਂ ਸਕਦਾ ਛੇਤੀ, ਗਰੀਬ ਆਦਮੀ ਆ, ਉਹਨਾਂ ਤੋਂ ਕਰਾਇਆ ਨਹੀਂ ਜਾਂਦਾ।
ਹੂੰ।
ਸਰਕਾਰੀ ਹਸਪੀਟਲ 'ਚ ਜਾਂਦੇ ਨੇ, ਗੇੜੇ ਬੜੇ ਵੱਜਦੇ ਨੇ।
ਤੇ ਹੋਰ ਕਿਹੜੀ ਕਿਹੜੀ ਜਿਹੜੀ ਦੇਸੀ ਤੁਸੀਂ ਆਪਣੇ ਧਾਗੇ ਦੇ ਨਾਲ ਜਾਂ ਮੈਡੀਸਨ ਦੇ ਨਾਲ ਹੋਰ ਕਿਹੜੀ ਕਿਹੜੀ ਜਿਹੜੀ ਬਿਮਾਰੀ ਆ ਦੇਸੀ ਤਰੀਕੇ ਦੇ ਨਾਲ ਠੀਕ ਕਰਦੇ ਹੋ?
ਅਸੀਂ ਜੀ ਅਧਰੰਗ ਹੋਵੇ, ਗਠੀਆ ਹੋਵੇ, ਬਵਾਸੀਰ ਹੋਵੇ।
ਹੂੰ ਹੂੰ
ਬਵਾਸੀਰ ਕੱਲੀ ਆਪਰੇਸ਼ਨ ਨਾ ਕਰਾਇਆ ਹੋਵੇ ਬੰਦੇ ਨੇ।
ਅੱਛਾ।
ਜੇ ਆਪਰੇਸ਼ਨ ਕਰਵਾਇਆ ਵਿਆਗਾ, ਉੱਥੇ ਆਪਣੀ ਦਵਾਈ ਨਹੀਂ ਕੰਮ ਕਰਦੀ।
ਜੀ।
ਹਾਂਜੀ।
ਤੇ
ਗਠੀਆ ਹੋਵੇ, ਜਿੰਨਾ ਮਰਜ਼ੀ ਪੁਰਾਣਾ ਗਠੀਆ ਹੋਵੇ, ਉਹਦੇ ਵਾਸਤੇ ਆਪਾਂ ਦਵਾਈ ਦਿੰਦੇ ਹਾਂ।
ਜੀ। ਜੀ, ਕੀ ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਸਤਵੀਰ ਸਿੰਘ ਹੈ।
ਸਤਵੀਰ ਸਿੰਘ।
ਹਾਂਜੀ।
ਤੇ ਆਪਣਾ ਐਡਰੈਸ ਦੱਸ ਦਿਓ ਜੀ ਦਰਸ਼ਕਾਂ ਨੂੰ।
ਐਡਰੈਸ ਹੈਗਾ ਜੀ ਆਪਣਾ ਤਪਾ ਮੰਡੀ, ਢਿੱਲਵਾਂ ਰੋਡ, ਕੋਲੇ ਗੈਸ ਏਜੰਸੀ ਹੈ ਜੀ, ਨਾਲ ਸ਼ਿਵਜੀ ਬਾਬੇ ਦਾ ਮੰਦਿਰ ਹੈ।
ਜੀ ਜੀ ਜੀ। ਜੀ, ਤਪਾ ਮੰਡੀ ਦੇ ਵਿੱਚ ਇਸ ਟਾਈਮ ਅਸੀਂ ਬੈਠੇ ਹਾਂ ਔਰ ਸਾਡੇ ਨਾਲ ਜਿਹੜੇ ਡਾਕਟਰ ਸਾਹਿਬ ਆ, ਇਹ ਦੇਸੀ ਤਰੀਕੇ ਦੇ ਨਾਲ ਦਾਅਵਾ ਕਰਦੇ ਆ ਕਿ ਅ, ਜਿਹੜਾ ਇੱਕ ਹਫ਼ਤੇ ਦੇ ਵਿੱਚ ਨਾਰਮਲ ਪੀਲੀਆ ਜਿਹੜਾ ਤੁਹਾਡਾ ਰਿਕਵਰ ਹੋ ਜਾਏਗਾ ਔਰ ਕਾਲਾ ਪੀਲੀਆ ਜਿਹੜਾ ਇੱਕ ਮਹੀਨੇ ਦੇ ਵਿੱਚ।
ਹਾਂਜੀ। ਇੱਕ ਮਹੀਨਾ ਸਾਡੇ ਕੋਲੋਂ ਜੀ ਦਵਾਈ ਕਿਰਾਂ ਖਾਣੀ ਪਊਗੀ।
ਜੀ।
ਉਦਾਂ ਜੀ ਦੇਖੋ, ਜੇ ਆਪਾਂ ਸਿਵਲ ਦੇ ਵਿੱਚੋਂ ਜੀ ਦਵਾਈ ਮਿਲਦੀ ਹੈ, ਫ੍ਰੀ ਆਫ ਕਾਸਟ ਹੈ, ਕੋਈ ਪੈਸਾ ਨਹੀਂ ਹੈਗਾ ਉਹਦਾ, ਤਿੰਨ ਮਹੀਨੇ ਖਾਣੀ ਪੈਂਦੀ ਹੈ।
ਬਿਲਕੁਲ। ਉਹ ਮੈਡੀਸਨ ਬਹੁਤ ਵੱਡੀ ਵੱਡੀ ਆ ਨਾ ਜੀ।
ਪਰ ਹਾਂਜੀ, ਪਰ ਪਰ ਉਹ ਦਵਾਈ ਦੇ ਵਿੱਚ ਕੀ ਹੈ ਜੀ, ਬੰਦੇ ਨੇ ਜਿਹਨੇ ਖਾ ਲਈ, ਉਹਦਾ ਵਾਇਰਸ ਹੈ ਜਿਹੜਾ ਉਹ ਡੈੱਡ ਹੋ ਜਾਣਾ ਹੈ, ਪਰ ਬਾਡੀ ਦੇ ਵਿੱਚੋਂ ਨਹੀਂ ਜਾਂਦਾ।
ਖਾ ਨਹੀਂ ਸਕਦੇ। ਹੂੰ। ਤੇ ਤੁਹਾਡੀ ਮੈਡੀਸਨ ਦੇ ਨਾਲ ਬੋਡੀ
ਆਪਣੀ ਬਾਡੀ ਦੇ ਵਿੱਚੋਂ ਵੀ ਖਤਮ ਹੋ ਜਾਣਾ ਹੈ।
ਵਾਹ ਜੀ।
ਪੋਜ਼ਿਟਿਵ ਨਹੀਂ ਆਊਗਾ, ਨਾਨ ਡਿਟੈਕਟਡ ਆਊਗਾ।
ਜੀ।
ਇੱਕ ਸਾਡੇ ਕੋਲੇ ਪੇਸ਼ੈਂਟ ਆਉਂਦੇ ਸੀਗੇ, ਮੇਰੇ ਕੋਲ ਸ਼ਾਇਦ ਉਹਨਾਂ ਦੀ ਰਿਪੋਰਟ ਵੀ ਹੋਊਗੀ, ਮੈਂ ਤੁਹਾਨੂੰ ਦਿਖਾ ਦਿੰਦਾ।
ਅੱਛਾ ਜੀ।
ਉਹ ਬਠਿੰਡੇ ਤੋਂ ਮੁਲਾਜ਼ਮ ਨੇਗੇ, ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਨੇ।
ਜੀ।
ਲੁਧਿਆਣੇ ਉਹਨਾਂ ਦੀ ਡਿਊਟੀ ਹੈ।
ਜੀ।
ਉਹਨਾਂ ਨੇ ਜੀ ਸਾਡੇ ਕੋਲੋਂ ਤਿੰਨ ਮਹੀਨੇ ਦਵਾਈ ਖਾਧੀ ਹੈ, ਤਿੰਨ।
ਕਾ- ਕਾਲੇ ਪੀਲੀਏ?
ਕਾਲੇ ਪੀਲੀਏ ਦੀ ਤਿੰਨ ਤਿੰਨ ਵੀ ਨਹੀਂ ਖਾਧੇ, ਮੈਂ ਸੌਰੀ, ਵੀ ਦੋ ਤੋਂ ਪਲੱਸ ਖਾਧੀ ਹੈ, ਪੂਰੇ ਤਿੰਨ ਨਹੀਂ ਕਰੇ ਉਹਨਾਂ ਨੇ।
ਹੂੰ, ਠੀਕ ਹੈ ਜੀ।
ਤਿੰਨ ਮਹੀਨਿਆਂ ਦੇ ਵਿੱਚ ਐਨ ਜਮਾ ਰੀ ਆ। ਦੇਖੋ, ਮੈਂ ਤੁਹਾਨੂੰ ਰਿਪੋਰਟ ਦਿਖਾਉਂਦਾ ਉਹਨਾਂ ਦੀ।
ਤੇ ਦਰਸ਼ਕਾਂ ਨੂੰ ਆਪਾਂ ਲਾਈਵ ਦੇ ਵਿੱਚ ਹੀ ਅ, ਜਿਹੜੀ ਰਿਪੋਰਟ ਦਿਖਾ ਦਾਂਗੇ, ਨਹੀਂ ਤਾਂ ਅਸੀਂ ਤੁਹਾਡੇ ਕੋਲ ਫੋਟੋ ਲੈ ਲਾਂਗੇ ਤੇ ਉਹਨੂੰ ਸਕਰੀਨ ਤੇ ਅਸੀਂ ਦਿਖਾ ਦਾਂਗੇ ਜੀ, ਕੋਈ ਗੱਲ ਨਹੀਂ।
ਹਾਂਜੀ। ਮੈਂ ਤੁਹਾਨੂੰ ਦਿਖਾਉਂਦਾ।
ਤੇ ਇਹ ਇਹ ਜਿਹੜਾ ਐਡਰੈਸ ਆ ਇਹਨਾਂ ਦੇ ਵੀਰ ਦਾ, ਜਿਹੜੇ ਵੀ ਅ, ਵੀਰ ਉਹਨਾਂ ਕੋਲ ਦਵਾਈ ਲੈਣਾ ਚਾਹੁੰਦੇ ਆ।
ਆਹ ਰਿਪੋਰਟ ਹੈ ਉਹਨਾਂ ਦੀ, ਬਕਾਇਦਾ ਮੇਰੇ ਕੋਲ ਨੰਬਰ ਹੈ ਉਹਨਾਂ ਦਾ, ਜੇ ਗੱਲ ਕਰਨੀ ਹੈ ਤੁਸੀਂ ਗੱਲ ਵੀ।
ਜੀ, ਇਹ ਦਰਸ਼ਕਾਂ ਨੂੰ ਦਿਖਾ ਦਿਓ ਜੀ।
ਹੈਪੇਟਾਈਟਸ ਸੀ ਵਾਇਰਲ ਨਾਨ ਡਿਟੈਕਟਡ।
ਸੀ। ਜੀ। ਇਹ ਦੇਖ ਸਕਦੇ ਤੁਸੀਂ ਜੀ।
ਬਕਾਇਦਾ ਉਹਨਾਂ ਦਾ ਮੇਰੇ ਕੋਲ ਨੰਬਰ ਹੈ, ਨੰਬਰ ਤੇ ਤੁਸੀਂ ਗੱਲ ਵੀ ਕਰ ਸਕਦੇ ਹੋ।
ਜੀ।
ਦੇਖ ਸਕਦੇ ਹੋ ਤੁਸੀਂ, ਜਿਹੜਾ ਕਾਲਾ ਪੀਲੀਆ ਜਿਹੜਾ ਠੀਕ ਹੋਇਆ ਆ ਇਸੇ ਮੈਡੀਸਨ ਦੇ ਨਾਲ, ਇਸੇ ਜਿਹੜਾ ਧਾਗਿਆਂ ਦੇ ਨਾਲ।
ਹਾਂਜੀ ਜਿਹੜੇ ਇਹ ਮਰੀਜ਼ ਨੇ ਸਾਡੇ ਕੋਲੇ ਇਹਨਾਂ ਦੀ ਗਾਹਾਂ ਰਿਸ਼ਤੇਦਾਰੀ ਸੀ ਸਹਿਣੇ।
ਜੀ ਹੂੰ
ਉਹ ਲੜਕਾ ਸਹਿਣੇ ਵਿਆਹਿਆ ਵਿਆ, ਉਹ ਮੁੰਡਾ ਵੀ ਬਿਜਲੀ ਬੋਰਡ ਦੇ ਵਿੱਚ ਹੈ ਸ਼ਾਇਦ ਉਹਦਾ ਨਾਮ ਗੁਰਜੀਤ ਹੈ।
ਜੀ ਜੀ
ਆਉਂਦੇ ਜਾਂਦੇ ਸਾਨੂੰ ਮਿਲ ਕੇ ਜਾਂਦਾ ਹੈ।
ਜੀ
ਸਾਹਮਣੇ ਦੁਕਾਨ ਸੀ, ਜਮਾ ਸੁੱਕ ਕੇ ਡੱਕੇ ਵਰਗਾ ਹੋ ਗਿਆ ਸੀ।
ਹੂੰ।
ਕਾਲਾ ਪੀਲੀਆ ਇੰਨਾ ਸਿੰਪਲ ਪੀਲੀਆ ਸੀ ਉਹਨਾਂ ਨੂੰ।
ਹੂੰ
ਫਿਰ ਉਹਨਾਂ ਦੇ ਫੁੱਫੜ ਜੀ ਸੀਗੇ ਲੁਧਿਆਣੇ ਤੋਂ ਹੀ, ਉਹਨਾਂ ਨੂੰ ਕਾਲਾ ਪੀਲੀਆ ਹੋ ਗਿਆ ਸੀ, ਉਹਨਾਂ ਨੂੰ ਵੀ ਸਾਡੇ ਕੋਲ ਹੀ ਆਰਾਮ ਆਇਆ।
ਜੀ।
ਫਿਰ ਐ ਮੰਨ ਕੇ ਚੱਲੋ ਵੀ ਉਹਨਾਂ ਦੇ ਨਹੀਂ ਜ਼ਿਆਦਾ, ਅਸੀਂ ਪੰਜ ਛੇ ਮਰੀਜ਼ ਪੇਸ਼ੈਂਟ ਨੇ ਜਿਹੜੇ ਉਹ ਅਸੀਂ ਠੀਕ ਕਰ ਚੁੱਕੇ ਹਾਂ।
ਜੀ। ਪਰ ਵੀਰ ਜੀ, ਇਹ ਮੈਡੀਸਨ ਦੀ ਜਿਹੜੀ ਕੋਸਟ ਆ, ਉਹ ਕਿੰਨੀ ਕੁ ਹੁੰਦੀ, ਦਰਸ਼ਕਾਂ ਨੂੰ ਦੱਸ ਦਿਓ।
ਉਹ ਜੀ ਦੇਖੋ, ਵੈਸੇ ਤਾਂ ਦੋ ਸੌ ਰੁਪਏ ਦਾ ਜੀ ਆਪਣਾ ਧਾਗਾ ਗਾ, ਪੰਜ ਸੌ ਰੁਪਏ ਦੀ ਆਪਣੀ ਦਵਾਈ ਹੈ ਕਾਲੇ ਪੀਲੀਏ ਦੀ, ਸੱਤ ਸੌ ਰੁਪਏ ਦਾ ਪ੍ਰੋਸੈਸ ਹੈ ਦਾ ਇੱਕ ਹਫ਼ਤੇ ਦਾ।
ਜੀ ਇੱਕ ਹਫ਼ਤੇ?
ਜੇ ਹਾਂਜੀ।
ਜੀ।
ਜੇ ਮੰਨ ਕੇ ਚੱਲੋ ਵੀ ਕਈ ਵਾਰੀ ਸਾਡੇ ਕੋਲ ਐਦਾਂ ਵੀ ਹੋ ਜਾਂਦਾ ਜੀ, ਮਰੀਜ਼ ਨਹੀਂ ਪਤਾ ਹੁੰਦਾ ਅਗਲੇ ਨੂੰ ਵੀ ਆਪਾਂ ਜਿਵੇਂ ਦੱਸ ਪੈ ਜਾਂਦੀ ਹੈ ਸਾਡੇ ਕੋਲ, ਕਿਉਂਕਿ ਬਹੁਤ ਦੂਰੋਂ ਦੂਰੋਂ ਪਿੰਡਾਂ ਤੋਂ ਆ, ਸਾਡੇ ਨੇੜੇ ਤੇੜੇ ਪਿੰਡ ਨੇ, ਜਿਵੇਂ ਢਿੱਲਵਾਂ ਹੋ ਗਿਆ, ਦਰਾਜ ਹੋ ਗਿਆ, ਤਾਜੋ ਹੋ ਗਿਆ।
ਬਿਲਕੁਲ।
ਐਦਾਂ ਕਈ ਵਾਰ ਜਿਵੇਂ ਦੱਸ ਪੈਂਦੀ ਆ, ਅਗਲਾ ਦੱਸ ਦਿੰਦਾ ਵੀ ਸਾਡੇ ਤਪੇ ਦਿੰਦੇ ਨੇ ਬੰਦੇ, ਬਹੁਤ ਦੂਰੋਂ ਰਾਜਸਥਾਨ ਤੋਂ ਵੀ ਸਾਡੇ ਕੋਲ ਬੰਦੇ ਆਉਂਦੇ ਨੇ।
ਜੀ
ਕਈ ਵਾਰ ਨਹੀਂ ਪਤਾ ਹੁੰਦਾ ਅਗਲੇ ਨੂੰ, ਕਿਰਾਇਆ ਭਾੜਾ ਲੱਗ ਜਾਂਦਾ ਜ਼ਿਆਦੇ, ਤੇ ਅਸੀਂ ਉਦਾਂ ਜਾਣੀ ਕਿ ਕੋਈ ਉਹ ਨਹੀਂ ਹੈਗਾ ਵੀ ਸਾ- ਅਸੀਂ ਜਾਣੀ ਕਿ ਇੰਨੇ ਹੀ ਲੈਣੇ ਨੇ।
ਹੂੰ ਇੰਨੇ ਹੀ ਲੈਣੇ।
ਕਈ ਵਾਰ ਕਿਸੇ ਕੋਲ ਘੱਟ ਵੱਧ ਹੈ, ਉਹ ਹੋ ਜੂਗਾ।
ਵੈਸੇ ਵੀ ਗੱਲ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਗੱਲਬਾਤ ਕਰਨ ਦੇ ਲਈ।
ਦੀ ਕੋਈ ਠੀਕ।